With that aggression, is that why you're choosing war with Russia?
Canadian ਸੰਸਦ ਦੇ ਬਾਹਰ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਦੋਂ ਕੁਝ ਮੁਜ਼ਾਹਰਾਕਾਰੀਆਂ ਨੇ ਐਨਡੀਪੀ ਆਗੂ Jagmeet Singh ਦੇ ਪਿੱਛੇ ਪੈ ਕੇ ਅਤੇ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਅਤੇ ਭ੍ਰਿਸ਼ਟਾਚਾਰੀ ਕਹਿਣ ਲੱਗ ਪਏ। Jagmeet Singh ਨੇ ਮੁਜ਼ਾਹਰਾਕਾਰੀਆਂ ਦਾ ਟਾਕਰਾ ਕੀਤਾ ਤਾਂ ਉਹਨਾਂ ਦੀ ਸੁਰ ਨਰਮ ਹੋ ਗਈ ਅਤੇ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕੀਤੀ ਹੋਣ ਤੋਂ ਬਾਅਦ ਉਹ ਸਾਫ਼ ਮੁੱਕਰ ਗਏ। ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕੈਨੇਡੀਅਨ ਸੰਸਦ ਪਾਰਕਿੰਗ ਦੇ ਵਿੱਚੋਂ Jagmeet Singh ਦਾ ਪਿੱਛਾ ਹੋਣ ਲੱਗਦਾ ਹੈ ਅਤੇ ਘੱਟੋ-ਘੱਟ ਦੋ ਜਣੇ ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰੀ ਕਹਿੰਦੇ ਹੋਏ ਐਨਡੀਪੀ ਆਗੂ ਦੇ ਪਿੱਛੇ ਜਾਣ ਲੱਗਦੇ ਨੇ। ਦੋਹਾਂ ਦੇ ਵਿੱਚੋਂ ਇੱਕ Jagmeet Singh ਨੂੰ ਸਵਾਲ ਕਰਦਾ ਹੈ ਕਿ ਜਸਟਿਨ ਟਰੂਡੋ ਦੀ ਸਰਕਾਰ ਵਿਰੁੱਧ ਬੇਵਿਸਾਹੀ ਮਤਾ ਆਉਣ ਉੱਤੇ ਕੀ ਉਹ ਮਤੇ ਦਾ ਹਿਮਾਇਤ ਕਰਨਗੇ। ਦੂਜੇ ਪਾਸੇ ਇਸ ਦੌਰਾਨ ਜਦ Jagmeet Singh ਮੁਜ਼ਾਹਰਾਕਾਰੀਆਂ ਦੇ ਵੱਲ ਮੁੜਦੇ ਹੋਏ ਦਬਕਾ ਮਾਰਦੇ ਨੇ ਕਿ ਕੌਣ ਗਲਤ ਬੋਲ ਰਿਹਾ, ਤਾਂ Jagmeet Singh ਉਹਨਾਂ ਨੂੰ ਡਰਪੋਕ ਵੀ ਕਹਿੰਦੇ ਨੇ, ਜੋ ਮੂੰਹ ਉੱਤੇ ਗੱਲ ਕਰਨ ਤੋਂ ਡਰ ਰਹੇ ਨੇ। ਜਿਉਂ ਹੀ Jagmeet Singh ਸੰਸਦ ਦੇ ਵੱਲ ਮੁੜਦੇ ਹਨ ਤਾਂ ਇੱਕ ਵਿਖਾਵਾਕਾਰੀ ਸਵਾਲ ਕਰਦਾ ਹੈ ਕਿ ਕੀ ਇਸੇ ਗੁੱਸੇ ਕਰਕੇ ਤੁਸੀਂ ਰੂਸ ਦੇ ਨਾਲ ਜੰਗ ਦਾ ਰਾਹ ਚੁਣਿਆ? Jagmeet Singh ਨੇ ਇਸ ਘਟਨਾ ਬਾਰੇ ਐਕਸ ਉੱਤੇ ਟਿੱਪਣੀ ਕਰਦਿਆਂ ਕਿਹਾ ਕਿ ਇਸ ਵੇਲੇ ਓਟਵਾ ਦੇ ਵਿੱਚ ਨਫ਼ਰਤ ਫੈਲਾਈ ਜਾ ਰਹੀ ਹੈ ਅਤੇ ਗੁੰਡਾਗਰਦੀ ਤਾਕਤਾਂ ਉਹਨਾਂ ਕੈਨੇਡੀਅਨਾਂ ਨੂੰ ਤੰਗ ਪਰੇਸ਼ਾਨ ਕਰਦੀਆਂ ਨੇ ਜੋ ਉਹਨਾਂ ਦੇ ਨਾਲ ਸਹਿਮਤ ਨਹੀਂ ਹੁੰਦੇ। ਮੂਲ ਬਾਸ਼ਿੰਦਿਆਂ ਦੇ ਨਾਲ ਸੰਬੰਧਿਤ ਇੱਕ ਔਰਤ ਨੂੰ ਨਾਜ਼ੀ ਦੱਸਿਆ ਜਾਂਦਾ ਹੈ ਅਤੇ ਪੱਤਰਕਾਰਾਂ ਬਾਰੇ ਫਿਕਰੇ ਕੱਸੇ ਜਾ ਰਹੇ ਨੇ। ਸ਼ਾਇਦ ਪੀਰੇ ਪੋਲੀਏਵ ਅਜਿਹਾ ਮੁਲਕ ਚਾਹੁੰਦੇ ਹਨ। Jagmeet Singh ਨੇ ਅੱਗੇ ਕਿਹਾ ਕਿ ਗਲੀਆਂ ਦੇ ਵਿੱਚੋਂ ਲੰਘਦਿਆਂ ਹਰ ਇੱਕ ਨੂੰ ਸੁਰੱਖਿਅਤ ਮਹਿਸੂਸ ਹੋਣਾ ਚਾਹੀਦਾ ਹੈ। ਦੱਸ ਦਈਏ ਕਿ ਪਹਿਲੀ ਵਾਰ ਨਹੀਂ ਜਦੋਂ ਸਿੱਖ ਚਿਹਰਾ ਹੋਣ ਕਰਕੇ Jagmeet Singh ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇੱਥੇ ਦੱਸਣਾ ਬਣਦਾ ਕਿ 2022 ਦੇ ਵਿੱਚ ਓਨਟਾਰੀਓ ਦੇ ਪੀਟਰਬਰੋ ਵਿਖੇ ਭੜਕੀ ਭੀੜ ਵੱਲੋਂ ਦੇ ਉਹਨਾਂ ਬਾਰੇ ਗਲਤ ਸ਼ਬਦਾਂ ਦੀ ਵੀ ਵਰਤੋਂ ਕੀਤੀ ਗਈ ਸੀ। ਇਸੇ ਦੌਰਾਨ ਐਨਡੀਪੀ ਦੇ ਬੁਲਾਰੇ ਨੇ ਕਿਹਾ ਕਿ ਕੈਨੇਡੀਅਨ ਸੰਸਦ ਦੇ ਬਾਹਰ ਇਕੱਤਰ ਹੋਏ ਵਿਖਾਵਾਕਾਰੀਆਂ ਦੇ ਵੱਲੋਂ ਸਿਆਸਤਦਾਨਾਂ ਅਤੇ ਉਹਨਾਂ ਦੇ ਸਟਾਫ ਮੈਂਬਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਾਰਟੀ ਦੇ ਐਮਪੀ ਚਾਰਲੀ ਐਂਗਸ ਨੇ Jagmeet Singh ਦੇ ਨਾਲ ਵਾਪਰੀ ਘਟਨਾ ਨੂੰ ਮੁਲਕ ਦੀ ਬਦਨਾਮੀ ਕਰਾਰ ਦਿੱਤਾ ਹੈ ਅਤੇ ਦੋਸ਼ ਲਾਇਆ ਹੈ ਕਿ ਸੁਰੱਖਿਆ ਮੁਲਾਜ਼ਮ ਖੜ੍ਹੇ ਤਮਾਸ਼ਾ ਵੇਖਦੇ ਰਹੇ, ਜਦਕਿ ਖੁਦ ਨੂੰ ਬਚਾਉਣ ਦੇ ਲਈ ਇੱਕ ਕੌਮੀ ਆਗੂ ਨੂੰ ਖੁਦ ਮੈਦਾਨ ਦੇ ਵਿੱਚ ਨਿੱਤਰਨਾ ਪਿਆ। ਚੇਤੇ ਰਹੇ ਕਿ ਬੀਤੀ ਜੁਲਾਈ ਮਹੀਨੇ ਦੌਰਾਨ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਹਲਕਾ ਦਫ਼ਤਰ ਦੀਆਂ ਕੰਧਾਂ ਉੱਤੇ ਨਾ ਸਿਰਫ ਰੰਗ ਪੋਤਿਆ ਗਿਆ, ਸਗੋਂ ਮਾਰਕ ਮਿਲਰ ਚਾਈਲਡ ਕਿਲਰ ਵਰਗੇ ਸ਼ਬਦਾਂ ਦੀ ਵਰਤੋਂ ਵੀ ਕੀਤੀ ਗਈ ਸੀ। ਲਗਾਤਾਰ ਸਾਹਮਣੇ ਆ ਰਹੀਆਂ ਇਹਨਾਂ ਘਟਨਾਵਾਂ ਦੇ ਮੱਦੇਨਜ਼ਰ ਮੋਹਰੀ ਸਿਆਸਤਦਾਨਾਂ ਦੇ ਸੁਰੱਖਿਆ ਘੇਰੇ ਮਜ਼ਬੂਤ ਕੀਤੇ ਜਾਣ ਦੀ ਆਵਾਜ਼ ਉੱਠ ਰਹੀ ਹੈ। ਆਰਸੀਐਮਪੀ ਦੀ ਸਹਾਇਕ ਕਮਿਸ਼ਨਰ ਮਿਸ਼ੇਲ ਪੈਰਾਡੀਜ਼ ਨੇ ਦੱਸਿਆ ਕਿ 2018 ਦੇ ਮਗਰੋਂ ਐਮਪੀਜ਼ ਦੀ ਸੁਰੱਖਿਆ ਵਧਾਉਣ ਦੀ ਮੰਗ ਕਰਦਿਆਂ ਅਰਜ਼ੀਆਂ ਦੀ ਗਿਣਤੀ ਦੁੱਗਣੀ ਹੋ ਚੁੱਕੀ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।